ਫਰੀਦਕੋਟ ਦੇ ਪਿੰਡ ਮੋਰਾਂਵਾਲੀ ਦੇ ਰਿਹਾਇਸ਼ੀ ਇਲਾਕੇ ਵਿੱਚ ਖੁੱਲੇ ਸ਼ਰਾਬ ਦੇ ਠੇਕੇ ਨੂੰ ਲੈ ਕੇ ਪਿੰਡ ਵਾਸੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ ਅਤੇ ਇਸ ਮਸਲੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੀ ਅਗਵਾਈ ਹੇਠ ਪਿੰਡ ਵਾਸੀਆਂ ਨੇ ਠੇਕੇ ਦੇ ਬਾਹਰ ਧਰਨਾ ਦਿੱਤਾ ਅਤੇ ਪ੍ਰਸ਼ਾਸਨ ਸਮੇਤ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ।
ਗੁਰਪ੍ਰੀਤ ਕੌਰ।
ਜੋ ਇੱਥੇ ਤੁਸੀਂ ਪਿੰਡ ਦੇ ਵਿੱਚ ਠੇਕਾ ਖੋਲ੍ਹਿਆ, ਅੱਜ ਉਸ ਨੂੰ ਲੈ ਕੇ ਜਿਹੜਾ ਵਿਰੋਧ ਕੀਤਾ ਜਾ ਰਿਹਾ, ਕੀ ਕਾਰਨ ਹੈ?
ਕੋਈ ਕਾਰਨ ਨਹੀਂ ਵੀਰ ਜੀ, ਥਾਂ ਮੇਰਾ ਆਪਦਾ ਲਿਆ ਸੀ ਜਗ੍ਹਾ ਇਹ। ਤੇ ਪਹਿਲਾਂ ਮੈਂ ਕੱਪੜੇ ਦੀ ਦੁਕਾਨ ਕੀਤੀ ਸੀ, ਉਸ ਤੋਂ ਬਾਅਦ ਮੈਂ ਰਾਇ ਕੀਤੀ ਆ ਵੀ ਇੱਥੇ ਠੇਕੇ ਵਾਲੇ ਆ ਗਏ। ਠੇਕਾ ਵੀ ਮੈਂ ਆਪਣੀ ਮਰਜ਼ੀ ਨਾਲ ਰਖਾਇਆ ਕਿਉਂਕਿ ਮੇਰੇ ਕਮਾਈ ਵਾਲਾ ਸਾਧਨ ਹੈ ਨਹੀਂ ਕੋਈ। ਬੇਟਾ ਮੇਰੇ ਹੈ ਨਹੀਂ, ਘਰ ਵਾਲਾ ਮੇਰਾ ਦਾਰੂ ਪੀ ਕੇ ਕਿਤੇ ਦਿਹਾੜੀ ਲਾਉਂਦਾ, ਕਿਤੇ ਨਹੀਂ ਲਾਉਂਦਾ। ਤੇ ਬੇਟੀਆਂ ਦੀ ਪੜ੍ਹਾਈ ਲਿਖਾਈ, ਕਿੰਨਾ ਖਰਚ ਘਰ ਦਾ ਬਣ ਜਾਂਦਾ, ਉਹਦੇ ਕਰਕੇ ਮੈਂ ਆਪਦੀ ਮਜਬੂਰੀ ਦੇ ਵਿੱਚ ਇਹ ਕੰਮ ਕਰਦੀ ਹਾਂ। ਕੋਈ ਇੱਥੇ ਖੜਦਾ ਨਹੀਂ, ਸ਼ਰਾਬ ਨਹੀਂ ਪੀਂਦਾ ਕਿ ਕੋਈ ਬਹਿੰਦਾ ਨਹੀਂ ਇੱਥੇ, ਕੋਈ ਵੀ ਦਿੱਕਤ ਵਾਲੀ ਗੱਲ ਹੈ ਨਹੀਂ। ਇਹਨਾਂ ਨੇ ਤਾਂ ਜਾਣ ਕੇ ਕੋਈ ਵਿਰੋਧ ਕੱਢਦੇ ਆ ਮੇਰੇ ਨਾਲ। ਇਹਨਾਂ ਨੇ ਕਿਹਾ ਵੀ ਅਸੀਂ ਸਰਪੰਚੀ ਦਾ ਵਿਰੋਧ ਕਰਦੇ ਕਰਕੇ ਤੇ ਵੀ ਤਾਂ ਤੈਨੂੰ ਇੰਨੀ ਜਲੀਲ ਕਰਦੇ ਆ।
ਉਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਕਿ ਇੱਥੇ ਦਾਰੂ ਪੀ ਕੇ ਗਾਲੀ ਗਲੋਚ ਲੋਕ ਕਰਦੇ ਆ।
ਕੋਈ ਗਾਲੀ ਗਲੋਚ ਨਹੀਂ ਕਰਦੇ, ਉਹ ਵੀਡੀਓ ਸਬੂਤ ਕਰ ਦੇਣ ਜੇ ਕੋਈ ਇੱਥੇ ਬੰਦਾ ਗਾਲੀ ਗਲੋਚ ਕਰਦਾ। ਗਾਲਾਂ ਤੇ ਇਹ ਕੱਢ ਕੇ ਅੰਦਰ ਵੜ ਜਾਂਦੇ ਆ। ਮੈਨੂੰ ਠੇਕੇ ਵਾਲੇ ਨੇ ਆਖਿਆ ਤੂੰ ਨਹੀਂ ਬੋਲਣਾ, ਮੈਂ ਨਹੀਂ ਬੋਲਦੀ। ਗਾਲਾਂ ਇਹ ਕੋਈ ਇੱਕ ਹਟਦਾ, ਦੂਜਾ ਲੱਗ ਜਾਂਦਾ, ਮੈਂ ਫੇਰ ਵੀ ਨਹੀਂ ਬੋਲਦੀ। ਕੋਈ ਇੱਥੇ ਗਾਲਾਂ ਗਲੋਚ ਨਹੀਂ ਕਰਦੇ, ਕੋਈ ਬੰਦਾ ਦਾਰੂ ਨਹੀਂ ਪੀਂਦਾ ਇੱਥੇ ਆ ਕੇ। ਕੋਈ ਵਾਟਰ ਕੂਲਰ ਸਾਡਾ ਬਾਹਰ ਨਹੀਂ ਗਾ, ਕੋਈ ਗਲਾਸ ਬਾਹਰ ਨਹੀਂ ਰੱਖਿਆ ਗਾ, ਕੋਈ ਵੀ ਨਹੀਂ ਗਾ। ਇੱਕ ਸਾਲ ਦਾ ਸਾਡਾ ਐਗਰੀਮੈਂਟ ਹੋਇਆ, ਲਿਖ ਲਿਖਾ ਹੋਇਆ, ਇੱਕ ਸਾਲ ਦੇ ਮੈਂ ਪੈਸੇ ਲੈ ਕੇ ਆਪਦਾ ਲੈਣਾ ਦੇਣਾ ਲਾਇਆ ਏ। ਹਾਂ, ਕੋਈ ਵੀ ਮੈਨੂੰ ਐਵੇਂ ਦਾ ਹੈ ਨਹੀਂ ਗਾ, ਉਹ ਠੇਕੇ ਵਾਲੇ ਨਾਲ ਗੱਲ ਕਰ ਲੈਣ, ਮੇਰੀ ਆਪਦੀ ਜਗ੍ਹਾ ਏ, ਮੈਂ ਆਪਦੀ ਜਗ੍ਹਾ ਤੇ ਕੰਮ ਕਰ ਸਕਦੀ ਹਾਂ। ਵੀਰ ਜੀ, ਪਹਿਲਾਂ ਵੀ ਪਿੰਡ ਦੇ ਵਿੱਚ ਹੀ ਸੀ, ਪਿੰਡ ਦੇ ਵਿਚਾਲੇ ਸੀ ਜਮਾਂ, ਉਹ ਤੋਂ ਬਾਅਦ ਵੀ ਪਿੰਡ 'ਚ ਹੀ ਸੀ। 5 ਸਾਲ ਹੋ ਗਏ ਠੇਕਾ ਪਿੰਡ ਦੇ ਵਿੱਚ ਹੀ ਆ। ਤੇ ਅੱਜ ਕੀ ਹੋ ਗਿਆ ਇੱਥੇ ਨੇ ਕੋਈ ਜਦੋਂ ਇੱਥੇ ਖੜਦਾ ਨਹੀਂ। ਪਹਿਲਾਂ ਤਾਂ ਮੈਂ ਬੁੜੀ ਆ, ਮੈਂ ਕੋਈ ਬੰਦਾ ਨਹੀਂ ਭਾਇਆ ਗਾ ਇੱਥੇ। ਮੈਂ ਬੁੜੀ ਆ, ਜਦੋਂ ਮੈਂ ਆਪ ਠੇਕਾ ਚਲਾਉਂਦੀ ਆ, ਕੋਈ ਬੰਦਾ ਇੱਥੇ ਖੜੂਗਾ ਤੇ ਪਹਿਲਾਂ ਕਿਹਨੂੰ, ਜੇ ਕੋਈ ਗਲਤ ਬੋਲੂਗਾ ਪਹਿਲਾਂ ਮੈਨੂੰ ਸੁਣੂ ਕਿ ਇਹਨਾਂ ਨੂੰ ਘਰੇ ਬੈਠਿਆਂ ਨੂੰ ਸੁਣੂਗਾ? ਮੈਂ ਕਿਵੇਂ ਗਲਤ ਹੋਣ ਦੇ ਸਕਦੀ ਆ? ਮੇਰੇ ਵੀ ਬੇਟੀਆਂ ਮੁਟਿਆਰਾਂ ਇੱਥੇ। ਕਦੇ ਵੀ ਗਲਤ ਨਹੀਂ ਹੋਣ ਦੇ ਸਕਦੀ। ਜੇ ਕੱਲ ਨੂੰ ਕੋਈ ਵੀ ਇੱਥੇ ਸ਼ਰਾਬ ਪੀ ਕੇ ਲੜਦਾ, ਬੋਲਦਾ, ਖਰਾਬ ਕਰਦਾ, ਫੇਰ ਮੈਨੂੰ ਕਹਿ ਸਕਦੇ, ਮੈਂ ਜਿੰਦਰਾ ਲਾਉਣ ਨੂੰ ਤਿਆਰ ਆ ਭਾਈ, ਇੱਥੇ ਤਾਂ ਗੰਦ ਪੈਂਦਾ।
ਮੇਰਾ ਨਾਮ ਜਸਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਮੋਰਾਂ ਵਾਲੀ ਤੋਂ।
ਕੀ ਕਾਰਨ ਹੈ ਜੋ ਅੱਜ ਇੱਥੇ ਧਰਨਾ ਲਾਇਆ ਗਿਆ?
ਧਰਨਾ ਜੀ, ਇੱਥੇ ਠੇਕਾ ਰੱਖਿਆ ਗਿਆ ਬੂਹੇ ਦੇ ਅੱਗੇ ਸਾਡੇ ਗਰੀਬਾਂ ਲੋਕਾਂ ਦੇ।
ਅਸੀਂ ਚੁਕਾਉਣਾ ਚਾਹੁੰਦੇ ਹਾਂ।
ਇਸ ਤੋਂ ਪਹਿਲਾਂ ਕਿਸੇ ਪ੍ਰਸ਼ਾਸਨ ਅਧਿਕਾਰੀ ਨੂੰ ਮਿਲੇ ਹੋ?
ਸਾਰਿਆਂ ਨੂੰ ਮਿਲੇ ਆ।
ਕੀ ਵਿਸ਼ਵਾਸ
ਸਾਡੀ ਕਿਸੇ ਨੇ ਗੱਲ ਨਹੀਂ ਸੁਣੀ।
ਸੁਣਾਈ ਨਹੀਂ ਕੀਤੀ।
ਸੁਣਵਾਈ ਨਹੀਂ ਹੋਈ ਸਾਡੀ। ਅਸੀਂ ਡੀਸੀ ਸਾਹਿਬ ਦੇ, ਐਸਐਸਪੀ ਸਾਹਿਬ ਦੇ, ਡੀਐਸਪੀ ਸਾਹਿਬ ਦੇ, ਅਸੀਂ ਜਿੱਥੋਂ ਤੱਕ ਵੀ ਸਾਥੋਂ ਪਹੁੰਚਿਆ ਗਿਆ ਅਸੀਂ ਗਏ ਆ, ਪਰ ਸਾਡੀ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ ਇਹ ਗੱਲ 'ਚ।
ਕਿੰਨੀ ਦੇਰ ਤੋਂ ਠੇਕਾ ਇੱਥੇ ਜਿਹੜਾ ਹੈਗਾ?
ਠੇਕਾ ਜੀ ਇਹਨਾਂ ਨੇ 2 ਮਹੀਨਾ ਹੋ ਗਿਆ ਇਸ ਗੱਲ ਨੂੰ।
ਮਹੀਨਾ ਹੋ ਗਿਆ।
ਤੇ ਮਹੀਨੇ ਦੇ ਵਿੱਚ ਵਿੱਚ ਅਸੀਂ 15 ਦਿਨੀ ਵੀ ਜਾਂਦੇ ਸੀਗੇ, 10 ਦਿਨੀ ਵੀ ਗਏ ਆ। ਇਹਨਾਂ ਨੇ 20 ਦਿਨਾਂ ਦੀ ਮੋਹਲਤ ਦਿੱਤੀ ਸੀ ਸਾਨੂੰ ਵੀ 20 ਦਿਨ, 21ਵਾਂ ਦਿਨ ਨਹੀਂ ਹੋਣ ਦਿੰਦੇ ਅਸੀਂ, ਅਸੀਂ ਠੇਕਾ ਚੁਕਾ ਦਿਆਂਗੇ। ਐਸਐਚਓ ਨੇ ਮੌਕਾ ਵੇਖਿਆ ਸੀ ਆ ਕੇ, ਉਹਨਾਂ ਨੇ ਕਹਿਤਾ ਵੀ ਅਸੀਂ 21ਵੇਂ ਦਿਨ ਠੇਕਾ ਚੁਕਾ ਦਿਆਂਗੇ, ਵੀ ਸਾਡੀ ਮਰਦਾਨਗੀ ਆ। ਤੇ ਅੱਜ ਇੱਥੇ ਠੇਕਾ ਉਹੀ ਚੱਲੀ ਜਾਂਦਾ ਹੈ, ਸਾਰਾ ਕੁਝ ਉਹੀ ਹੋਈ ਜਾਂਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਬਸ ਇਹੀ ਚਾਹੁੰਦੇ ਆ ਵੀ ਸਾਡੇ ਬਾਹਰ ਚ ਠੇਕਾ ਚੱਕਿਆ ਜਾਵੇ, ਸਾਡੇ ਵੱਲੋਂ ਜਿੱਥੇ ਮਰਜ਼ੀ ਰੱਖਣ ਇਹ, ਜਿੱਥੇ ਮਰਜ਼ੀ ਨਾ ਰੱਖਣ, ਬਸ ਸਾਡੀ ਇਹੀ ਫਰਿਆਦ ਆ, ਹੋਰ ਅਸੀਂ ਕੁਛ ਨਹੀਂ ਚਾਹੁੰਦੇ।
ਇਹ ਪਹਿਲੇ ਠੇਕਾ ਕਿੱਥੇ ਸੀ?
ਪਹਿਲਾ ਠੇਕਾ ਪਿੰਡ ਦੇ ਉਧਰਲੇ ਪਾਸੇ ਸੀ, ਜ਼ਿਮੀਂਦਾਰਾਂ ਵਾਲੇ ਪਾਸੇ। ਉਧਰੋਂ ਤਾਂ ਅਗਲਿਆਂ ਨੇ ਚੁਕਾਤਾ ਲੜਾਈਆਂ ਕਰ ਕਰਕੇ, ਤੇ ਇਹਨਾਂ ਨੇ ਹੁਣ ਗਰੀਬ ਲੋਕਾਂ ਦੇ ਬੂਹਿਆਂ 'ਚ ਰੱਖਤਾ, ਖੇਤਾਂ 'ਚ ਲਗਾਏ, ਪਤਾ ਨਹੀਂ ਸਾਨੂੰ ਕਿੱਥੇ ਲਗਾਏ ਕਿੱਥੇ ਨਹੀਂ। ਹੁਣ ਕਹਿੰਦੇ ਆ ਜਗ੍ਹਾ ਵੀ ਤੁਸੀਂ ਦਿਓ। ਹੁਣ ਅਸੀਂ ਕਿਹੜਾ ਜਗ੍ਹਾ ਕਾਰਮੀ ਸੀ ਇਹਨਾਂ ਨਾਲ? ਜੇ ਅਸੀਂ ਇਹਨਾਂ ਨੂੰ ਜਗ੍ਹਾ ਦਿੱਤੀ ਆ, ਅਸੀਂ ਜਗ੍ਹਾ ਦਿੱਤੀ ਸੀ ਇਹਨੇ ਲੀੜਾ ਕੱਪੜਾ ਵੇਚਣ ਵਾਸਤੇ। ਇਹ ਮੈਡਮ ਨੇ ਇਹ ਗੱਲ ਕਹੀ ਸੀ ਵੀ ਮੈਂ ਲੀੜਾ ਕੱਪੜਾ ਵੇਚਣਾ ਹੈ। ਲੀੜਾ ਕੱਪੜਾ ਵੇਚਣ ਵਾਸਤੇ ਇਹਨੇ ਦੁਕਾਨ ਕੀਤੀ ਸੀ। ਸਾਡੀ ਮਜਬੂਰੀ ਸੀ, ਅਸੀਂ ਇਹਨੂੰ ਜਗ੍ਹਾ ਦੇਤੀ ਮਰਲਾ। ਅਸੀਂ ਇਹਨੂੰ ਇਹ ਥੋੜੀ ਕਿਹਾ ਸੀ ਵੀ ਤੂੰ ਠੇਕਾ ਰੱਖ ਕੇ ਬਹਿ ਜਾ ਇੱਥੇ।
ਮਸਲਾ ਜੀ ਇਹ ਹੈ ਕਿ ਜਿਹੜੀ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੀ ਹੈ, ਪੰਜਾਬ ਦੇ ਅੰਦਰ ਇਹ ਡਰਾਮੇ ਕੀਤੇ ਜਾ ਰਹੇ ਆ ਕਿ ਭਾਈ ਅਸੀਂ ਤਾਂ ਨਸ਼ੇ ਬੰਦ ਕਰਾ ਰਹੇ ਹਾਂ, ਅਸੀਂ ਤਾਂ ਨਸ਼ਿਆਂ ਨੂੰ ਬਹੁਤ ਮਾੜਾ ਸਮਝਦੇ ਹਾਂ। ਜਾਣੀ ਇੱਕ ਪਾਸੇ ਪਹਿਲਾਂ ਅਜੇ ਮਤਲਬ ਕੁਛ ਹੀ ਦਿਨ ਹੋਇਆ ਕਿ ਦੋ ਦਰਜਣਾ ਜਿਹੜੇ ਸ਼ਰਾਬ ਪੀ ਕੇ ਮਜੀਠੇ ਦੇ ਵਿੱਚ 2 ਦਰਜਨ ਦੇ ਕਰੀਬ ਬੰਦੇ ਮਾਰੇ ਗਏ, ਤਾਂ ਉਹ ਹਜੇ ਗੱਲ ਠੰਡੀ ਨਹੀਂ ਪਈ, ਇੱਥੇ ਮੋਰਾਂ ਵਾਲੀ ਦੇ ਵਿੱਚ ਜਾਣੀ ਰੌਲਾ ਪੈ ਰਿਹਾ ਵੀ ਦੇਖੋ ਸ਼ਰਾਬਾਂ ਜਿਹੋ ਜਿਹੀ ਚੀਜ਼ ਹੈਗੀ ਆ ਵੀ ਭਾਈ ਆਬਾਦੀ 'ਚ ਤੁਸੀਂ ਨਾ ਰੱਖੋ, ਇਹਨਾਂ ਦਾ ਕਾਨੂੰਨ ਬਣਾਇਆ ਹੋਇਆ, ਇਹ ਕਹਿੰਦੇ ਆ ਕਿ ਆਬਾਦੀ ਤੋਂ 1 ਕਿਲੋਮੀਟਰ ਜਾਂ 2 ਕਿਲੋਮੀਟਰ ਬਾਹਰ ਹੋਣਾ ਚਾਹੀਦਾ। ਵੀ ਅਸੀਂ ਇਹ ਸਮਝਦੇ ਵੀ ਇਹ ਕਿਸੇ ਗੱਲ ਤੋਂ ਸਿੱਖਿਆ ਨਹੀਂ ਲੈਂਦੇ ਹੈਗੇ। ਮੋਰਾਂ ਵਾਲੀ ਪਿੰਡ ਦੀਆਂ ਔਰਤਾਂ ਬੈਠੀਆਂ ਸਾਡੀਆਂ ਭੈਣਾਂ, ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ। ਜਾਣੀ ਇੱਥੇ ਪਹਿਲਾਂ ਲਗਾਤਾਰ ਗੂਠੇ ਲਾ ਕੇ ਇੱਥੋਂ ਦੀ ਡੀਸੀ ਮੈਡਮ ਨੂੰ, ਐਸਐਸਪੀ ਮੈਡਮ ਨੂੰ, ਆਬਕਾਰੀ ਮਹਿਕਮੇ ਨੂੰ, ਜਾਣੀ ਸਾਰੇ ਅਧਿਕਾਰੀਆਂ ਨੂੰ ਘੱਟੋ ਘੱਟ ਤਿੰਨ ਤਿੰਨ ਵਾਰੀ ਐਪਲੀਕੇਸ਼ਨਾਂ ਦੇ ਚੁੱਕੇ ਆ, ਜਿਹਦੇ ਕਰਕੇ ਜਾਣੀ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਹਨਾਂ ਨਾਲ ਗੱਲ ਕੀਤੀ। ਲੋਕ ਇਹਨਾਂ ਦਾ ਵਿਰੋਧ ਹੈ ਕਿ ਜਿਹੜਾ ਇਹ ਠੇਕਾ ਹੈ ਸਾਡੇ ਘਰਾਂ ਦੇ ਵਿੱਚ ਹੈ ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਸੜਕ ਸੰਨ ਹੈ, 10 ਕੁ ਫੁੱਟ ਦਾ ਹੀ ਫਰਕ ਹੈ। ਤਾਂ ਇਸ ਪਾਸੇ ਔਰਤਾਂ ਦਾ ਜਾਣੀ ਇੱਕ ਤਰ੍ਹਾਂ ਨਾਲ ਵੱਡੀ ਪੱਧਰ ਤੇ ਲੰਘ ਹੈ। ਤਾਂ ਜਦੋਂ ਸ਼ਰਾਬੀਆਂ ਦੇ ਆਪਾਂ ਨੂੰ ਪਤਾ ਹੀ ਹੈ ਹਾਲਤ ਆ, ਕਿਤੇ ਵਿਆਹ 'ਚ ਜਾ ਵੜਨ, ਸ਼ਾਦੀ 'ਚ ਜਾ ਵੜਨ, ਜਾਣੀ ਜੋ ਇਹਨਾਂ ਦੀ ਇੱਕ ਤਰ੍ਹਾਂ ਨਾਲ ਸ਼ਰਾਬ ਪੀ ਕੇ ਬੰਦਿਆਂ ਦੀ ਹਾਲਤ ਹੁੰਦੀ ਹੈ ਵੀ ਇੱਥੇ ਕਿਸੇ ਔਰਤ ਲੰਘੀ ਜਾਂਦੀ ਤੋਂ ਕੋਈ ਮਾੜਾ ਚੰਗਾ ਬੋਲਤਾ, ਇਸ ਕਿਸਮ ਦੀ ਗੱਲ ਬਣ ਗਈ, ਜਾਣੀ ਇੱਥੇ ਵੱਡੀ ਲੜਾਈ ਵੀ ਬਣ ਸਕਦੀ ਹੈ, ਲੋਕਾਂ ਦੇ ਸਿਰ ਵੀ ਪਾਟ ਸਕਦੇ ਆ। ਜਾਣੀ ਇਹ ਹਾਲਤਾਂ ਕਿ ਠੇਕਿਆਂ ਤੇ ਆਮ ਹੀ ਆਪਾਂ ਦੇਖਦੇ ਹਾਂ ਕਿ ਲੜਾਈਆਂ ਝਗੜੇ ਹੁੰਦੇ ਆ।
ਤਾਂ ਇਹ ਮੰਗ ਹੈ ਲੋਕਾਂ ਦੀ ਕਿ ਜਿਹੜਾ ਇਹ ਠੇਕਾ ਹੈ, ਇਸ ਪਿੰਡ ਤੋਂ ਘੱਟੋ ਘੱਟ ਕਿਲੋਮੀਟਰ ਬਾਹਰ ਜਾਵੇ, ਜੋ ਸਰਕਾਰੀ ਹਦਾਇਤਾਂ ਹੈਗੀਆਂ ਉਹਦੇ ਮੁਤਾਬਕ। ਜਾਣੀ ਪਹਿਲਾਂ ਇਹ 1 ਕਿਲੋਮੀਟਰ ਬਾਹਰ ਹੀ ਸੀਗਾ, ਇੱਧਰ ਕਲੇਰਾਂ ਵਾਲੀ ਸਾਈਡ ਦੇ ਉੱਤੇ। ਜਾਣੀ ਉੱਥੋਂ 1 ਕਿਲੋਮੀਟਰ ਬਾਹਰ ਤੋਂ ਗਾਂਹ ਕਰਨ ਦੀ ਬਜਾਏ ਇਹਨੂੰ ਪਿੱਛੇ ਮਜ਼ਦੂਰਾਂ ਵਾਲੇ ਪਾਸੇ ਲਿਆ ਕੇ ਰੱਖਤਾ ਇਹਨਾਂ ਨੇ, ਜਿਹਦੇ 'ਚ ਹੁਣ ਸਰਪੰਚ ਸਾਹਿਬ ਦਾ ਕੀ ਵਰਸ਼ਨ ਹੈ, ਇਹ ਤਾਂ ਅੱਡ ਗੱਲ ਹੈ, ਪਰ ਇਹਦਾ ਤੀਜੇ ਮਹੀਨੇ ਦੀ 30 ਤਰੀਕ ਨੂੰ ਮਤਾ ਪਾਇਆ ਹੋਇਆ ਕਿ ਇਹ ਠੇਕਾ ਜਿਹੜਾ 1 ਤੋਂ 2 ਕਿਲੋਮੀਟਰ ਜਾਣੀ ਪਿੰਡ ਤੋਂ ਬਾਹਰ ਕੀਤਾ ਜਾਵੇ। ਜਾਣੀ ਇਹਦੇ ਬਾਵਜੂਦ ਹੋਰ ਸਾਰੇ ਗੇੜੇ ਗੂੜੇ ਕੱਢ ਕੇ ਇੱਥੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਇਹਨਾਂ ਨੇ ਰੱਖਤਾ। ਮਜ਼ਦੂਰ ਇਸ ਦਾ ਵਿਰੋਧ ਕਰ ਰਹੇ ਆ ਵੀ ਭਾਈ ਜਿਹੜਾ ਠੇਕਾ ਇਹਨੂੰ ਬਾਹਰ ਕੱਢੋ ਇੱਥੋਂ। ਤਾਂ ਇਸ ਵਾਸਤੇ ਕੁਝ ਸਾਡੇ ਸਾਥੀ ਇੱਥੇ ਬੈਠੇ ਆ, ਅਸੀਂ ਇਹਦੀ ਗਿਣਤੀ ਵੀ ਵਧਾਵਾਂਗੇ, ਘਰ ਘਰ ਵੀ ਜਾਵਾਂਗੇ, ਦਸਤਖਤੀ ਮੁਹਿੰਮ ਵੀ ਵਿੱਢਾਂਗੇ, ਜਾਣੀ ਅਸੀਂ ਇਸ ਘੋਲ ਨੂੰ ਜਾਣੀ ਹੋਰ ਮਘਾਵਾਂਗੇ ਇਸ ਵਾਸਤੇ ਜੇ ਠੇਕਾ ਨਹੀਂ ਚੱਕਿਆ ਜਾਂਦਾ ਤਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।